ਤੁਸੀਂ ਜੁੜੇ ਹੋ ਗਲੋਬਲ ਨਿਊਜ਼ ਟੀਵੀ 13 ਦੇ ਨਾਲ। ਦੋਸਤੋ, ਮੈਂ ਹਾਂ ਸਤਨਾਮ ਸਿੰਘ ਕੰਬੋਜ। ਅੱਜ ਅਸੀਂ ਹਰਿਆਣਾ ਤੋਂ ਅੱਗੇ ਉਝਾਣਾ ਨਹਿਰ ਤੇ ਖੜੇ ਹਾਂ, ਨਰਵਾਣਾ ਤੋਂ ਤਕਰੀਬਨ 8-10 ਕਿਲੋਮੀਟਰ ਪਹਿਲਾਂ, ਜਿੱਥੇ ਕਿਸਾਨੀ ਅੰਦੋਲਨ 2 ਦੇ ਕਾਰਨ ਹਰਿਆਣਾ ਪ੍ਰਸ਼ਾਸਨ ਵੱਲੋਂ ਜਿਹੜੇ ਹਾਈਵੇ ਆ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੇ ਉਝਾਣਾ ਨਹਿਰ ਤੇ ਬੰਦ ਕਰ ਦਿੱਤੇ ਸਨ, ਪਰੰਤੂ ਬੀਤੀ ਰਾਤ ਹੀ ਪ੍ਰਸ਼ਾਸਨ ਵੱਲੋਂ ਇਹ ਖੋਲ੍ਹ ਦਿੱਤੇ ਗਏ ਹਨ, ਕਿਉਂਕਿ ਕਿਸਾਨਾਂ ਨੇ ਤਾਂ ਹੁਣ ਚੋਣ ਜਾਬਤੇ ਦੇ ਦੌਰਾਨ ਆਪਣੇ ਪੱਕੇ ਡੇਰੇ ਖਨੌਰੀ ਬਾਰਡਰ ਤੇ ਲਗਾ ਲਏ ਹਨ। Haryana prashasan ਨੇ ਲੋਕਾਂ ਦੀ ਸਹੂਲਤ ਲਈ ਜਿਸ ਤਰ੍ਹਾਂ ਪਹਿਲਾਂ ਆਵਾਜਾਈ ਚੱਲ ਰਹੀ ਸੀ, ਉਸ ਨੂੰ ਚਾਲੂ ਕਰ ਦਿੱਤਾ ਹੈ। ਇਹ ਬੈਰੀਕੇਡਿੰਗ ਵਗੈਰਾ ਸਾਰੀ ਸਾਈਡ ਤੇ ਕਰ ਦਿੱਤੀ ਹੈ। ਆ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਗਲੋਬਲ ਨਿਊਜ਼ 13 ਰਾਹੀਂ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ ਆਉਣ ਜਾਣ ਵਾਲੇ ਮੁਸਾਫਰ ਨੂੰ ਇਸ ਦੇ ਬਾਰੇ ਜਾਣਕਾਰੀ ਮਿਲ ਸਕੇ। ਆਹ ਰੋਡ ਦੇਖੋ ਤੁਸੀਂ, ਪੂਰੀ ਤਰ੍ਹਾਂ ਨੇ ਜਿਹੜੇ ਖੋਲ੍ਹ ਦਿੱਤੇ ਨੇ, ਕੁਝ ਕੁ ਰਹਿ ਗਏ ਨੇ ਵੈਸੇ ਦੱਸ ਸਕਦੇ ਆਪਾਂ, ਪਰੰਤੂ ਆਵਾਜਾਈ ਦੀ ਦਿੱਕਤ ਕੋਈ ਨਹੀਂ ਹੈ। ਜਦ ਕਿ ਪਹਿਲਾਂ ਨਰਵਾਣੇ ਤੋਂ ਪੁਲਿਸ ਪ੍ਰਸ਼ਾਸਨ ਵੱਲੋਂ ਖਨੌਰੀ ਨੂੰ ਆਉਣ ਲਈ ਨੈਸ਼ਨਲ ਹਾਈਵੇ ਤੇ ਰੋਕ ਲਗਾਈ ਹੋਈ ਸੀ, ਜਦ ਕਿ ਬੀਤੀ ਸ਼ਾਮ ਤੋਂ ਬਾਅਦ ਇਹ ਰੋਕ ਖੋਲ੍ਹ ਦਿੱਤੀ ਗਈ ਹੈ। ਜੁੜੇ ਰਹੋ ਗਲੋਬਲ ਨਿਊਜ਼ ਟੀਵੀ 13 ਦੇ ਨਾਲ। ਅਗਲੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।